So hello guys, welcome to our channel. So guys, ਆਪਾਂ ਸੂਟ ਖਰੀਦ ਕੇ ਲਿਆਂਦੇ ਸੀ ਸੇਲ ਕਰਨ ਵਾਸਤੇ। ਸੋ ਕੁਝ ਸੂਟ ਆਪਣੇ ਸੇਲ ਹੋ ਚੁੱਕੇ ਆ ਤੇ ਕੁਝ ਆਪਣੇ ਕੋਲ ਬਚੇ ਨੇ, ਉਹਨਾਂ ਉੱਪਰ ਆਪਾਂ ਸੇਲ ਲਗਾ ਦਿੱਤੀ ਹੋਈ ਆ। ਸੋ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਵਾ, ਤੁਸੀਂ ਸਾਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ। ਅਸੀਂ ਉੱਪਰ ਸਕਰੀਨ ਉੱਤੇ ਆਪਣਾ ਨੰਬਰ ਮੈਂਸ਼ਨ ਕਰ ਦਿੱਤਾ ਹੋਇਆ ਵਾ ਤੇ ਬਾਕੀ ਤੁਸੀਂ ਹੋਰ ਵੀ ਕੋਈ ਜਾਣਕਾਰੀ ਲੈਣੀ ਹੋਵੇ, ਤੁਸੀਂ ਉਹਦੇ ਤੇ ਆਪਣਾ ਸਾਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ। ਸੋ ਇਹਨਾਂ ਸਾਰੇ ਸੂਟਾਂ ਦੀ ਸਟਾਰਟਿੰਗ ਸੌ ਰੁਪਏ ਤੋਂ ਆ। ਬਾਕੀ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਵਾ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ, ਪਿਕ ਸੈਂਡ ਕਰਕੇ ਵਿਦ। ਸੋ ਪਹਿਲਾ ਸੂਟ ਜਿਹੜਾ ਆਪਣਾ ਜਾਰਜਟ ਦਾ ਵਾ, ਇਹ ਥੋੜਾ ਲਾਈਟ ਸ਼ੇਡ ਆ। ਆਪਾਂ ਮਤਲਬ ਕਿ ਇਹਨੂੰ ਲੈਸ ਵਗੈਰਾ ਲਾ ਕੇ ਕ੍ਰੀਏਟ ਕਰ ਸਕਦੇ ਹਾਂ। ਤੁਸੀਂ ਵੇਖ ਸਕਦੇ ਹੋ ਜੋ ਇਹਦੇ ਤੇ ਛੋਟੇ ਛੋਟੇ ਫਲਾਵਰ ਨੇ। ਬਾਕੀ ਜੇ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਵਾ, ਤੁਸੀਂ ਸਾਡੇ ਕੋਲੋਂ ਰੈਡੀ ਵੀ ਕਰਵਾ ਸਕਦੇ ਜੋ। ਕੋਈ ਵੀ ਡਿਜ਼ਾਈਨ ਤੁਸੀਂ ਸੈਂਡ ਕਰਕੇ ਸਾਡੇ ਤੋਂ ਕਰਵਾ ਸਕਦੇ ਹੋ। ਅਸੀਂ ਸੂਟ ਸੇਲ ਦੇ ਨਾਲ ਨਾਲ ਸਟਿਚਿੰਗ ਵੀ ਕਰਦੇ ਹਾਂ। ਸੋ ਇਹ ਸੂਟ ਆਪਣਾ ਪਹਿਲਾ ਸੀ। ਸੋ ਸੈਕਿੰਡ ਆਪਣੇ ਕੋਲ ਹੈਗਾ ਵਾ ਆਹ ਸੂਟ। ਓਕੇ, ਸੋ ਇਹਦੇ ਨਾਲ ਸੋ ਇਹ ਸੂਟ ਆਪਣਾ ਹੈਗਾ ਵਾ ਕਾਟਨ ਦਾ। ਸੋ ਇਹਦੇ ਨਾਲ ਹਾਫ ਪਿਓਰ ਦੀ ਚੁੰਨੀ ਆ। ਸੋ ਇਹ ਵੀ ਬਹੁਤ ਸੋਹਣਾ ਵਾ, ਤੁਸੀਂ ਵੇਖ ਸਕਦੇ ਜੋ। ਮਤਲਬ ਆਪਾਂ ਅਗਾਂਹ ਕਿਤੇ ਮਤਲਬ ਕਿ ਵਿਆਹ ਸ਼ਾਦੀ ਵਿੱਚ ਕਿਸੇ ਨੂੰ ਲਾਉਣਾ ਵਾ ਜਾਂ ਕਿੱਦਾਂ ਵਾ, ਆਪਾਂ ਉਹ ਵੀ ਆਪਾਂ ਇਹ ਸੂਟਾਂ ਬਾਰੇ ਉਹ ਚੀਜ਼ ਸੋਚ ਸਕਦੇ ਹਾਂ, ਕਿਉਂਕਿ ਨਾ ਤੇ ਉਸ ਟਾਈਮ ਤੇ ਇੰਨੇ ਮਹਿੰਗੇ ਲਾਏ ਜਾਂਦੇ ਆ ਤੇ ਨਾ ਇੰਨੇ ਹਲਕੇ। ਸੋ ਸੈਕਿੰਡ ਆਪਣੇ ਕੋਲ ਇਹ ਵੀ ਕਾਟਨ ਦਾ ਵਾ, ਜੋ ਕਿ ਤੁਸੀਂ ਗਰਮੀਆਂ ਵਿੱਚ ਪਾ ਸਕਦੇ ਹੋ। ਵੇਖ ਸਕਦੇ ਹੋ, ਇਹ ਥੋੜਾ ਲਾਈਟ ਸ਼ੇਡ ਆ, ਬਹੁਤ ਵਧੀਆ ਲੱਗਦਾ ਹੈ ਜੇ ਆਪਾਂ ਮਤਲਬ ਕਿ ਪਾਈਪਿੰਗ ਵਗੈਰਾ ਲਾ ਕੇ ਸਟਿਚ ਕੀਤਾ ਹੋਵੇ। ਸੋ ਇਹ ਆਪਣਾ ਹੈਗਾ ਵਾ ਔਰਗੈਂਜ਼ਾ ਦਾ। ਇਹ ਵੀ ਬਹੁਤ ਸੋਹਣਾ ਵਾ। ਤੁਸੀਂ ਇਹਨੂੰ ਲਾਈਨਿੰਗ ਲਾ ਕੇ ਬਹੁਤ ਸੋਹਣਾ ਮਤਲਬ ਸੂਟ ਪਲਾਜ਼ੋ ਸੂਟ ਨਾਲ ਵੀ ਤੁਸੀਂ ਕ੍ਰੀਏਟ ਕਰ ਸਕਦੇ ਹੋ ਇਹਨੂੰ, ਮਤਲਬ ਕਿ ਰੈੱਡ ਕਲਰ ਦਾ ਤੁਹਾਡੀ ਸਲਵਾਰ ਜਾਂ ਪਲਾਜ਼ੋ ਹੋ ਜੇ ਤੇ ਨਾਲ ਤੁਹਾਡਾ ਸੂਟ। ਸੋ ਇਹ ਹੈਗਾ ਵਾ ਵਿੰਟਰ ਵਾਸਤੇ। ਇਹ ਇਹ ਆਪਣਾ ਵਿੰਟਰ ਸਟੱਫ ਆ, ਜੋ ਕਿ ਆਪਾਂ ਸਰਦੀਆਂ ਵਿੱਚ ਪਾ ਸਕਦੇ ਹਾਂ। ਇਹਦੇ ਨਾਲ ਤੁਹਾਨੂੰ ਜਿਹੜਾ ਪਲਾਜ਼ੋ ਆ ਤੁਹਾਨੂੰ ਬਣਿਆ ਮਿਲੇਗਾ। ਬਾਕੀ ਆਪਾਂ ਤੁਹਾਨੂੰ ਇਹਦੀ ਲੈਂਥ ਵੀ ਦੱਸ ਦਿੰਦੇ ਹਾਂ ਕਿੰਨੀ ਆ। ਸੋ ਇਹਦੀ ਲੈਂਥ ਹੈਗੀ ਆ ਪੈਂਤੀ। ਸੋ ਬਾਕੀ ਤੁਸੀਂ ਵੇਖ ਲਿਓ ਜਿਹੜਾ ਇਹਨੂੰ ਲੈਣ ਦਾ ਚਾਹਵਾਨ ਹੋਵੇਗਾ। ਇਹਦੇ ਨੈਕ ਉੱਪਰ ਡਿਜ਼ਾਈਨ ਆਵੇਗਾ, ਇਦਾਂ ਵੇਖ ਸਕਦੇ ਤੁਸੀਂ। ਬਹੁਤ ਸੋਹਣਾ ਪੀਸ ਆ ਗਾਇਸ ਇਹ ਵੀ। ਸੋ ਇਹਦੇ ਮਤਲਬ ਜਿਹੜਾ ਘੇਰਾ, ਉਹਦੇ ਤੇ ਵੀ ਤੁਹਾਨੂੰ ਲੇਸ ਦਿੱਤੀ ਜਾਵੇਗੀ। ਸੋ ਇਹ ਆਪਣੇ ਕੋਲ ਇਟਾਲੀਅਨ ਮਾਡਲ ਦਾ ਸੂਟ ਆ। ਇਹ ਵੀ ਬਹੁਤ ਸੋਹਣਾ ਵਾ। ਸੋ ਤੁਸੀਂ ਵੇਖ ਸਕਦੇ ਹੋ ਜੋ ਇਹਦੇ ਵਿੱਚ ਲਾਈਟ ਡਾਰਕ ਸਾਰੇ ਕਲਰਾਂ ਦਾ ਕੰਟਰਾਸਟ ਆ। ਇਹਨੂੰ ਵੀ ਮਤਲਬ ਕਿ ਤੁਸੀਂ ਲੈਸ ਵਗੈਰਾ ਪਾਈਪਿੰਗ ਲਾ ਕੇ ਬਹੁਤ ਸੋਹਣਾ ਮਤਲਬ ਸਟਿਚ ਕਰ ਸਕਦੇ ਜੋ। ਸੋ ਸੈਕਿੰਡ ਆਪਾਂ ਜਿਹੜਾ ਤੁਹਾਨੂੰ ਆਹ ਪੀਸ ਵਿਖਾਇਆ ਸੀ, ਇਹ ਸੇਮ ਇਹਦੇ ਵਿੱਚ ਹੀ ਕਲਰ ਆ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਸੌਰੀ ਚਾਰ ਹੀ ਮਿਲ ਜਾਣਗੇ।
ਸੋ ਗਾਇਜ਼, ਆਪਾਂ ਨੇ ਇਹਦੇ ਵਿੱਚ ਸਿਰਫ ਤਿੰਨ ਕਲਰ ਹੀ ਮਿਲ ਸਕਦੇ ਆ, ਕਿਉਂਕਿ ਫੋਰਥ ਜਿਹੜਾ ਸੀ ਉਹ ਪਹਿਲਾਂ ਸੇਲ ਹੋ ਚੁੱਕਾ ਸੀ, ਮੈਂ ਭੁੱਲ ਗਈ ਸੀ, ਸੌਰੀ। ਸੋ ਨੈਕਸਟ ਆਪਣੇ ਕੋਲ ਜਿਹੜਾ ਹੈਗਾ ਵਾ ਵਿੰਟਰ ਸਮਰ ਦੋਨਾਂ ਵਾਸਤੇ ਆ। ਤੁਸੀਂ ਦੋਨਾਂ ਵਿੱਚ ਹੀ ਇਹਨੂੰ ਪਾ ਸਕਦੇ ਹੋ, ਜੋ ਮਤਲਬ ਕਿ ਹਲਕੀ ਠੰਡ ਹੋਵੇ ਤੇ ਹਲਕੀ ਜਿਹੀ ਗਰਮੀ। ਸੋ ਇਹਦੇ ਨਾਲ ਤੁਹਾਨੂੰ ਆਹ ਦੁਪੱਟਾ ਮਿਲੇਗਾ ਬਹੁਤ ਸੋਹਣਾ। ਸੋ ਇਹਨੂੰ ਆਪਾਂ ਮਤਲਬ ਇਹ ਚੀਜ਼ ਕਹਿ ਸਕਦੇ ਹਾਂ ਕਿ ਇੱਕ ਸਰਦਾਰੀ ਸੂਟ ਬਣ ਜਾਂਦਾ ਵਾ, ਕਿ ਸਾਰਾ ਆਲ ਓਵਰ, ਮਤਲਬ ਕਿ ਹਰ ਇੱਕ ਸੂਟ, ਮਤਲਬ ਕਿ ਸਾਰੇ ਸੂਟ ਤੇ ਹੋਵੇਗਾ ਇਹਦਾ। ਤੁਸੀਂ ਵੇਖ ਸਕਦੇ ਹੋ, ਇਹਦੇ ਨਾਲ ਤੁਹਾਨੂੰ ਆਹ ਸਲਵਾਰ ਮਿਲੇਗੀ। ਤੁਸੀਂ ਇਹਦਾ ਪਲਾਜ਼ੋ ਵੀ ਕ੍ਰੀਏਟ ਕਰ ਸਕਦੇ ਹੋ ਤੇ ਸਲਵਾਰ ਵੀ। ਸੋ ਇਹਦੇ ਤੁਹਾਨੂੰ ਨੈਕ ਤੇ ਡਿਜ਼ਾਈਨ ਮਿਲੇਗਾ, ਇੱਥੇ ਮਿਲੇਗਾ, ਬਾਕੀ ਤੁਸੀਂ ਇਹਨੂੰ ਆਪਣੇ ਹਿਸਾਬ ਨਾਲ ਸਟਿਚ ਕਰ ਸਕਦੇ ਹੋ। ਸੋ ਇਹ ਵੀ ਆਪਣੇ ਕੋਲ ਵਿੰਟਰ ਵਾਸਤੇ ਹੀ ਆ। ਸੋ ਇਹਦੇ ਨਾਲ ਤੁਹਾਨੂੰ ਆਹ ਕਮੀਜ਼ ਮਿਲੇਗਾ, ਇਹਦੇ ਵੀ ਸੇਮ ਘੇਰੇ ਡਿਜ਼ਾਈਨ ਰਹੇਗਾ ਪੱਟੀ ਵਾਲਾ ਨੈਕ ਤੇ ਵੀ। ਬਾਕੀ ਬਹੁਤ ਸੋਹਣਾ ਸੂਟ ਆ, ਇਹ ਪੇਂਟ ਵਾਲਾ ਸੂਟ ਆ। ਇਹਦੇ ਨਾਲ ਆ ਦੁਪੱਟਾ ਵਾ, ਸੇਮ ਜਿਵੇਂ ਤੁਹਾਨੂੰ ਸੂਟ ਤੇ ਡਿਜ਼ਾਈਨ ਮਿਲੇਗਾ ਉਵੇਂ ਤੁਹਾਨੂੰ ਦੁਪੱਟੇ ਤੇ ਮਿਲੇਗਾ। ਸਲਵਾਰ ਇਹਦੀ ਸਿੰਪਲ ਆ, ਤੁਸੀਂ ਵੇਖ ਸਕਦੇ ਹੋ, ਇਹ ਮਹਿਰੂਨ ਕਲਰ ਆ। ਸੋ ਨੈਕਸਟ ਆਪਣੇ ਕੋਲ ਹੈਗਾ ਇਹ ਵਾਲਾ ਸੂਟ। ਇਹ ਆਪਾਂ ਡੇਲੀ ਵੇਅਰ ਕਰ ਸਕਦੇ ਹਾਂ, ਮਤਲਬ ਕਿ ਪਹੁੰਚ ਵੀ ਬਹੁਤ ਜ਼ਿਆਦਾ, ਮਤਲਬ ਹਲਕਾ ਜਿਹਾ ਵਾ। ਕਈ ਜਿਹੜੇ ਹੈਗੇ ਆ ਲੇਡੀਜ਼ ਕੀ ਸੂਟ ਪਸੰਦ ਕਰਦੇ ਆ ਕਿ ਨਾ ਜ਼ਿਆਦਾ ਉਹਦਾ weight ਹੀ ਹੋਵੇ, ਹਲਕਾ ਜਿਹਾ ਰਵੇ, ਸਾਨੂੰ ਪਹੁੰਚ ਕੰਮ ਵਗੈਰਾ ਕਰਨ 'ਚ ਦਿੱਕਤ ਨਾ ਆਵੇ, ਉਹਦੇ ਵਾਸਤੇ ਤੁਸੀਂ ਆਹ ਸੂਟ ਆਪਾਂ ਵੇਖ ਸਕਦੇ ਹਾਂ। ਬਹੁਤ ਸੌਫਟ ਕੱਪੜਾ ਵਾ ਇਹਦਾ, ਵਿੰਟਰਸ ਵਿੱਚ ਵੀ ਪਾ ਸਕਦੇ ਹੋ ਤੇ ਸਮਰ ਵਿੱਚ ਵੀ। ਵੇਖ ਲਓ ਗਾਇਸ, ਇਹ ਆਲ ਓਵਰ ਸੂਟ ਹੈ, ਇਹਦੇ ਨਾਲ ਦੁਪੱਟਾ ਰਹੇਗਾ। ਆਹ ਵਾਲਾ। ਸੋ ਇਹ ਉਹਦੇ ਵਿੱਚ ਦੋ ਕਲਰ ਆ, ਇਹ ਥੋੜਾ ਮਤਲਬ ਕਿ ਔਰੇਂਜ ਔਰੇਂਜ ਜਿਹਾ ਵਾ, ਇਹ ਪਿੰਕ ਐਂਡ ਇਹ ਸਕਾਈ ਬਲੂ ਆ। ਸੋ ਤੁਹਾਨੂੰ ਕਿਸੇ ਨੂੰ ਵੀ ਕੋਈ ਵੀ ਕਲਰ ਪਸੰਦ ਆਵੇ ਤਾਂ ਤੁਸੀਂ ਡੀਐਮ ਕਰ ਸਕਦੇ ਹੋ। ਸੋ ਆਪਣੇ ਕੋਲ ਇਹ ਨੈਕਸਟ ਕਲਰ ਆ, ਇਹ ਆਪਣੇ ਕੋਲ ਡਾਰਕ ਪਰਪਲ ਆ। ਸੋ ਇਹ ਵੀ ਸੂਟ ਬਹੁਤ ਵਧੀਆ ਵਾ। ਇਹਦੇ ਸਿਰਫ ਤੁਹਾਨੂੰ ਮਤਲਬ ਕਿ ਜਿਹੜਾ ਕਮੀਜ਼ ਦੀ ਫਰੰਟ ਸਾਈਡ ਹੁੰਦੀ ਆ ਉਹਦੇ ਉੱਪਰ ਹੀ ਤੁਹਾਨੂੰ ਬਸ ਕਢਾਈ ਮਿਲੂਗੀ। ਸੋ ਇਹਦੇ ਨਾਲ ਦੁਪੱਟਾ ਵੀ ਤੁਹਾਨੂੰ ਵਿਖਾਉਂਦੇ ਆ। ਦੁਪੱਟਾ ਇਹਦੇ ਨਾਲ ਤੁਹਾਨੂੰ ਮਤਲਬ ਕਿ ਅਸੀਂ ਤੁਸੀਂ ਜਿਹੜਾ ਵੀ ਕਲਰ ਕਹੋਗੇ, ਸਕਿਨ ਜਾਂ ਫਰੋਜੀ ਜਾਂ ਗ੍ਰੀਨ, ਉਹ ਤੁਹਾਨੂੰ ਮਿਲ ਜਾਵੇਗਾ ਤੁਸੀਂ ਜਦੋਂ ਸੂਟ ਕਰੋਗੇ। ਵੈਸੇ ਇਹਦੇ ਨਾਲ ਸਕਾਈ ਬਲੂ ਹੀ ਸਹੀ ਲੱਗੇ ਕਿਉਂਕਿ ਉਹ ਡਾਰਕ ਚੀਜ਼ ਮਾਰਦਾ ਥੋੜ੍ਹੀ। ਸੋ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਤਾਂ ਵੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸੋ ਤੁਹਾਨੂੰ ਕੋਈ ਵੀ ਸੂਟ ਪਸੰਦ ਆਵੇ ਤਾਂ ਪਲੀਜ਼ ਸਾਨੂੰ ਮੈਸੇਜ ਕਰਨਾ ਨਾ ਭੁੱਲਿਓ। ਸੋ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। Thank you.